ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindustan fast news. Hindustan fast ਨੂੰ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਵੀਰ ਪੈਲਸ ਚੌਂਕ ਦੇ ਵਿਖੇ ਏਐਸਆਈ ਜੋਗਿੰਦਰ ਸਿੰਘ ਨੇ ਟਰੈਫਿਕ ਨਿਯਮਾਂ ਤੋੜਨ ਵਾਲੇ ਵਿਅਕਤੀਆਂ ਦੇ ਕੀਤੇ ਚਲਾਨ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। Hindustan fast news ਦੀ ਖਾਸ ਰਿਪੋਰਟ। ਭਾਜੀ, ਕਿਹੜੇ ਕਿਹੜੇ ਚਲਾਨ ਕੀਤੇ ਗਏ ਅੱਜ?
ਦੇਖੋ ਜੀ, ਅੱਜ ਸਵੇਰ ਤੋਂ ਸਾਡੀ ਡਿਊਟੀ ਹੁੰਦੀ ਹੈ 8 ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ, ਜਿੰਨਾ ਚਿਰ ਟ੍ਰੈਫਿਕ ਕਲੀਅਰ ਨਹੀਂ ਹੋ ਜਾਂਦੀ। ਦੌਰਾਨੇ ਡਿਊਟੀ ਜਿਹੜੇ ਆ, ਕੋਈ ਰੈੱਡ ਲਾਈਟ ਜੰਪ ਕਰਦਾ, ਉਹਦਾ ਚਲਾਨ ਕੀਤਾ ਜਾਂਦਾ, ਕੋਈ ਰੋਂਗ ਸਾਈਡ ਜਿਹੜਾ ਆਉਂਦਾ, ਉਹਦਾ ਚਲਾਨ ਕੀਤਾ ਜਾਂਦਾ। ਹੁਣ ਅੱਜ ਸਵੇਰ ਦੇ ਅਸੀਂ ਕਾਫੀ ਮਤਲਬ 10 ਦੇ ਕਰੀਬ ਜਿਹੜੇ ਨੇ ਰੈੱਡ ਲਾਈਟ ਦੇ ਚਲਾਨ ਤੇ ਰੋਂਗ ਸਾਈਡ ਦੇ ਜਿਹੜੇ ਟ੍ਰਿਪਲ ਰਾਈਡਿੰਗ ਲੋਕ ਨੇ, ਉਹਨਾਂ ਦੇ ਚਲਾਨ ਕੀਤੇ ਗਏ ਅੱਜ। ਇੱਕ ਟ੍ਰਿਪਲ ਰਾਈਡਿੰਗ ਦਾ ਕੀਤਾ ਗਿਆ, ਬਾਕੀ ਰੈੱਡ ਲਾਈਟ ਦੇ ਕੀਤੇ ਗਏ ਆ। ਜੋ ਵੀ ਅਫੈਂਸ ਕਰਦਾ ਇੱਥੇ ਵੀਰ ਪੈਲਸ ਚੌਂਕ ਦੇ ਵਿੱਚ, ਜਿਸ ਤਰ੍ਹਾਂ ਦਾ ਕੋਈ ਅਫੈਂਸ ਕਰਦਾ, ਉਹਦੇ ਮੁਤਾਬਕ ਉਹਨਾਂ ਦੇ ਜਿਹੜੇ ਨੇ ਮੋਟਰ ਵਹੀਕਲ ਐਕਟ ਤਹਿਤ ਜਿਹੜੇ ਚਲਾਨ ਕੀਤੇ ਜਾਂਦੇ ਆ।